ਬਹੁਤ ਵੱਡੀ ਖਬਰ ਹੈ ਜਮੇਗੇ ਭਾਈ ਅਮਰਪਾਲ ਸਿੰਘ ਨੂੰ ਲੈ ਕੇ ਉਹ ਸਰਬਜੀਤ ਸਿੰਘ ਖਾਲਸਾ ਸਰਬਜੀਤ ਸਿੰਘ ਖਾਲਸਾ ਦੇ ਉੱਤੇ ਪਰਚਾ ਯਾਨੀ ਦਰਜ ਹੋ ਜਾਣਾ ਇੱਕ ਬਹੁਤ ਵੱਡੀ ਗੱਲ ਹੈ ਕਿਉਂਕਿ ਭਾਈ ਅਮਰਪਾਲ ਸਿੰਘ ਦਾ ਬੀਤੇ ਦਿਨ ਜਿਹੜਾ 13 ਤਰੀਕ ਨੂੰ ਇਕੱਠ ਹੋਇਆ ਤਲਵੰਡੀ ਸਾਬੋ ਦੇ ਵਿੱਚ ਉਸ ਇਕੱਠ ਨੂੰ ਦੇਖ ਕੇ ਦਰਹਸਲ ਸੀਐਮ ਮਾਨ ਭਗਵੰਤ ਮਾਨ ਡਰ ਚੁੱਕੇ ਨੇ ਔਰ ਹੁਣ ਇਹ ਪਰਚਾ ਕਿਵੇਂ ਹੋ ਰਿਹਾ ਪਰਚਾ ਵੀ ਐਰਾਗਰਾ ਨਹੀਂ ਪਰਚਾ ਵੀ ਐਨਡੀ ਪੀਐਸ ਦਾ ਨਹੀਂ ਹਨ ਇੱਕ ਬਹੁਤ ਵੱਡੀ ਧਾਰਾ ਇੱਕ ਨਸ਼ਿਆਂ ਦੀ ਧਾਰਾ ਲਾਈ ਜਾਣੀ ਆ ਤਾਂ ਕਿ 10 ਸਾਲ ਤੱਕ ਬਾਹਰ ਨਾ ਆਵੇ ਇਹ ਭਗਵੰਤ ਮਾਨ ਨੇ ਖੇਲ ਰਚ ਦਿੱਤਾ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਰਿਹਾ ਕਿ ਕਈ ਵਾਰ ਮੇਰੇ ਮੂੰਹ ਦੇ ਵਿੱਚ ਇਹ ਗੱਲ ਤੁਸੀਂ ਸੁਣੀ ਹੋਣੀ ਹੈ ਕਿ ਜਦੋਂ ਭਾਈ ਅਮਰਪਾਲ ਸਿੰਘ ਦਾ ਬਾਹਰ ਆਉਣ ਦਾ ਕੋਈ ਚਾਂਸ ਬਣਿਆ ਜਾਂ ਐਨਐਸਏ ਟੁੱਟਣ ਦੀ ਕੋਈ ਪ੍ਰਕਿਰਿਆ ਬਣ ਗਈ ਤਾਂ ਫੇਰ ਭਗਵੰਤ ਮਾਨ ਇੱਕ ਨਵੀਂ ਤੋਂ ਨਵੀਂ ਚਾਲ ਚੱਲੂ ਆ ਤੇ ਨਵੇਂ ਤੋਂ ਨਵਾਂ ਪਲੰਦਾ ਇਹਨਾਂ ਨੇ ਪਹਿਲਾਂ ਹੀ ਬਣਾ ਕੇ ਰੱਖਿਆ ਹੋਇਆ ਸੀ ਜਿਵੇਂ ਕਿ ਸਰਬਜੀਤ ਸਿੰਘ ਖਾਲਸਾ ਦੇ ਉੱਤੇ ਪਰਚਾ ਕਿਵੇਂ ਹੁੰਦਾ ਇਹ ਵੀ ਤੁਹਾਨੂੰ ਹੁਣ ਸੁਣਾਵਾਂਗੇ ਵੀਡੀਓ ਦੇ ਵਿੱਚ ਕਿ ਅਕਸਰ ਤੁਸੀਂ ਵੇਖਿਆ ਭਗਵੰਤ ਮਾਨ ਸਰਕਾਰ ਬਿਲਕੁਲ ਡਿੱਗ ਚੁੱਕੀ ਹੈ ਤਾਂ ਜਿਹੜਾ ਤਲਵੰਡੀ ਸਾਬੋ ਬਹੁਤ ਵੱਡਾ ਇਕੱਠ ਹੋਇਆ ਤੇ ਭਾਈ ਸਰਬਜੀਤ ਸਿੰਘ ਜੀ ਖਾਲਸਾ ਕਿਉਂਕਿ ਅਮਰਪਾਲ ਸਿੰਘ ਦੇ ਬਹੁਤ ਵੱਡੇ ਸਪੋਰਟਰ ਔਰ ਭਾਈ ਦੀ ਤਰ੍ਹਾਂ ਨੇ ਔਰ ਉਹਨਾਂ ਦੇ ਉੱਤੇ ਪਰਚਾ ਕਿਉਂ ਦੇ ਰਹੀ ਹੈ ਸਰਕਾਰ ਟਾਗੇ ਆਉਣ ਵਾਲੇ 2022 ਦੇ ਵਿੱਚ ਸਾਡੀ ਜਿਹੜੀ ਜੜ ਹੈ ਉਹਨਾਂ ਨੂੰ ਖਾੜ ਦੇਣ ਕਿਉਂਕਿ ਦਰਸਲ ਪੰਜਾਬ ਦੇ ਅੰਦਰ ਭਾਈ ਅਮਰਪਾਲ ਸਿੰਘ ਦਾ ਬੋਲਬਾਲਾ ਬਹੁਤ ਹੀ ਤੇਜ਼ ਹੋ ਚੁੱਕਿਆ ਹੈ ਕਿ ਅਮਰਪਾਲ ਸਿੰਘ ਨੂੰ ਪੰਜਾਬ ਦੇ ਲੋਕ 2022 ਦੇ ਵਿੱਚ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਆ ਔਰ ਹੁਣ ਐਨਡੀਪੀਐਸ ਦਾ ਪਰਚਾ ਕਿਵੇਂ ਦਰਜ ਕਰਾਉਣਾ ਚਾਹੁੰਦੀ ਹੈ ਸਰਕਾਰ ਕਿਵੇਂ ਹੁੰਦਾ ਸਾਰਾ ਮਾਮਲਾ ਸੁਣੋ ਜਰਾ ਧਿਆਨ ਦੇ ਨਾਲ ਵੀ ਮੈਨੂੰ ਡੀਐਸਪੀ ਇੱਕ ਇੰਟੈਲੀਜੈਂਸ ਦੇ ਰਾਫੋਂ ਆਇਆ ਦੋ ਜਣੇ ਆ ਦਾ ਇੱਕ ਦਾ ਨਹੀਂ ਆਇਆ ਦੋ ਜਣੇ ਆ ਦਾ ਮੈਨੂੰ ਕਹਿੰਦੇ ਭਾਈ ਜੀ ਇਹ ਕਿੱਦਗੇ ਸਾਰੀ ਸਰਕਾਰ ਵੀ ਇੰਨਾ ਕੱਟ ਹੋ ਕਿਵੇਂ ਗਿਆ ਭਈ ਉਹ ਇਹਨਾਂ ਨੇ ਪਲੈਨਿੰਗ ਕੀਤੀ ਹੈ ਵੀ ਸਰਪਤੀ ਸਿੰਘ ਤੇ ਪਰਚਾ ਦੋ ਵੀ ਪਰਚਾ ਜੇ ਇਸ ਤੇ ਕੋਈ ਵੀ ਚੀਜ਼ ਦਾ ਪਰਚਾ ਦਿੰਨੇ ਆ ਕਿਸੇ ਵੀ ਗੱਲ ਦਾ ਤਾਂ ਸਪੀਕਰ ਤੋਂ ਪਰਮਿਸ਼ਨ ਲੈਣ ਦੀ ਲੋੜ ਹੈ ਸਪੀਕਰ ਤੋਂ ਪਰ ਜੇ ਅਸੀਂ ਐਂਡੀਪੀਐਸ ਦਾ ਪਰਚਾ ਦਿੰਨੇ ਆ ਤਾਂ ਸਪੀਕਰ ਤੋਂ ਪਰਚਾ ਉਹਦੀ ਪਰਮਿਸ਼ਨ ਲੈਣ ਦੀ ਲੋੜ ਦੀ ਐਂਡੀਪੀਐਸ ਚ ਬਈ ਇਸ ਤੇ ਪਰਚਾ ਦੋ ਫਿਰ ਇਹਨੂੰ ਵੱਡਾ ਸਮਗਲਰ ਦਿਖਾਓ ਵੱਡਾ ਦਾਵਾ ਕਰ ਰਹੇ ਹੋ ਤੁਸੀਂ ਮੈਂ ਕਿਹਾ ਜੀ ਬਿਲਕੁਲ ਮੈਂ ਤੁਹਾਨੂੰ ਕਹਿੰਦਾ ਜੀ ਮੈਨੂੰ ਇੱਕ ਦਾ ਨਹੀਂ ਆਇਆ ਦੋ ਜਣਿਆਂ ਦੇ ਸਨੇਹ ਆਏ ਕਿ ਜੇ ਤੁਹਾਨੂੰ ਡਰ ਹੈ ਪੰਜਾਬ ਸਰਕਾਰ ਦਾ ਤੁਸੀਂ ਸਵਾਲ ਕਿਹੜਾ ਕਰ ਰਹੇ ਹੋ ਨੂੰ ਨਹੀਂ ਪਤਾ ਜੀ ਬਸ ਪਿਆ ਪੁਲਿਸ ਦੀ ਮੀਟਿੰਗ ਹੋਈ ਹੈ ਇਹ ਇਹ ਮੈਂ ਤੁਹਾਨੂੰ ਤੁਹਾਡੇ ਬੰਦਾ ਕਰਨਾ ਚਾਹੁੰਦੀ ਤੁਸੀਂ ਹਾਂ ਉਹਨਾਂ ਉਹਨਾਂ ਨੇ ਕਾਨੂੰਨ ਕਰਨਾ ਪਿੱਛੋ ਕਰਵਾਉਨੇ ਆ ਨਾ ਜਿਹੜੇ ਪਿੱਛੇ ਐ ਜਿਨ੍ਹਾਂ ਨੂੰ ਸਾਤੋਂ ਡਾਰਾ ਵੀ ਇਹ ਸਾਡੀ ਸਰਕਾਰ ਨੂੰ ਮਤਲਬ ਆਉਣ ਵਾਲੇ ਸਮੇਂ ਚ ਚੈਲੰਜ ਦੇਣਗੇ ਉਹਨਾਂ ਨੂੰ ਡਾਰਾ ਤਾਂ ਸਰਜੀਤ ਸਿੰਘ ਖਾਲਸਾ ਇਹ ਤਬਾ ਕਰਨੇਸ ਵੀਰੇ ਕਿ ਤੁਹਾਡੇ ਕੋਲੇ ਜਾਣਕਾਰੀ ਆਈ ਆ ਜਾਣਕਾਰੀ ਆਈ ਆ ਨੂੰ ਫੋਨ ਆਇਆ ਹੈ ਡੀਐਸਪੀ ਪਤਰ ਦੇ ਅਧਿਕਾਰੀਆਂ ਦਾ ਤੇ ਤੁਹਾਡੇ ਤੇ ਐਨਡੀਪੀਐਸਟ ਯਾਨੀ ਡਾਕਸ ਦਾ ਪਰਚਾ ਦਰਜ ਕਰਾ ਡਾਕਸ ਦਾ ਦੇਣ ਕਿ ਕਿਉਂਕਿ ਬਾਕੀ ਕੋਈ ਵੀ ਪਰਚਾ ਦੇਣਾ ਹੈ ਨਾ ਜੇ ਐਮਪੀ ਤੇ ਤਾਂ ਸਪੀਕਰ ਦੀ ਪਰਮਿਸ਼ਨ ਚਾਹੀਦੀ ਹੈ ਇਹ ਕੈਨਡੀਪੀਐਸਟ ਐਸਾ ਹੈ ਜਿਹਦੇ ਵਿੱਚ ਸਪੀਕਰ ਦੀ ਪਰਮਿਸ਼ਨ ਨਹੀਂ ਚਾਹੀਦੀ ਮੈਨੂੰ ਇਹ ਗੱਲ ਪ੍ਰੋਪਰ ਮਤਲਬ ਪੁਲਿਸ ਵਾਲੇ ਨੇ ਹੀ ਦੱਸੀ ਹੈ ਇਹ ਰੈਲੀ ਤਾਂ ਬਾਤ ਦੀ ਗੱਲ ਐ ਜੀ 13 ਤਰੀਕ ਤੋਂ ਬਾਅਦ ਦੀ ਗੱਲ ਐ ਤੂੰ ਕਿੰਨੇ ਦਿਨ ਬਾਅਦ ਫੋਨ ਆਇਆ ਅਗਲੇ ਦਿਨ ਹੀ ਨਹੀਂ ਅਗਲੇ ਦਿਨ ਤਾਂ ਵੀ ਮੈਂ ਹਾਂ ਵੀ ਤੈਨੂੰ ਪਹੁੰਚ ਕਿੰਨੇ ਤਰੀਕ ਐ 13 ਦੀ ਸੀ ਰੈਲੀ ਆ 16 ਬਸ 14 ਨੂੰ ਆ ਗਿਆ ਸੀ ਫੋਨ ਅਗਲੇ ਦਿਨ ਅਰੇ ਦੇ ਨਹੀਂ ਸਵੇਰੀ ਫੋਨ ਆ ਗਿਆ ਤਾਂ ਫਿਰ ਹੁਣ ਤਰ ਕਿਸੇ ਕਰਦਾ ਕਿਸ ਤਰ੍ਹਾਂ ਦੀ ਤਿਆਰੀ ਦੇ ਵਿੱਚ ਨਹੀਂ ਤਿਆਰੀ ਕੀ ਬਈ ਜਦ ਮਰਜੀ ਤਲਾਸ਼ੀ ਲੈ ਲਓ ਆਪਾਂ ਤਾਂ ਰੌਲਾ ਹੀ ਕੋਈ ਨਹੀਂ ਔਰ ਇਹ ਐਂਡੀਪੀਐਸ ਸੈਕਟਰ ਦਾ ਤੁਹਾਨੂੰ ਕਿਉਂ ਮੈਨੂੰ ਜੀ ਮੈਨੂੰ ਜਿਹੜੇ ਬੰਦੇ ਨੇ ਮੈਨੂੰ ਆ ਗੱਲ ਕਹੀ ਹੈ ਨਾ ਅਪਸਰਦਾ ਕਿਸੇ ਤੇ ਪਰਚਾ ਦਿੱਤਾ ਜਾ ਸਕਦਾ ਕੀ ਪਤਾ ਜੀ ਹੁਣ ਸਰਕਾਰਾਂ ਦਾ ਕੁਝ ਵੀ ਕਹਿ ਦੇਣਗੇ ਆ ਹੁਣ ਕੀ ਪਤਾ ਇਹਨਾਂ ਦੀ ਕੀ ਪਲਾਨਿੰਗ ਹੈ ਮੈਂ ਤਾਂ ਤੁਹਾਨੂੰ ਦੱਸ ਦੀ ਗੱਲ ਮੈਂ ਮਤਲਬ ਨਹੀਂ ਤੁਹਾਨੂੰ ਮਤਲਬ ਜੇ ਤੁਸੀਂ ਮੈਨੂੰ ਕਹੋ ਕਿ ਗੁਰਦੁਆਰੇ ਚੜ ਕੇ ਗੱਲ کہہ ਸਕਦਾ ਮੈਂ ਗੁਰੂ ਘਰ ਚੜ ਕੇ ਯਾਨੀ ਐਂਡੀਪੀਐਸ ਦਾ ਹੀ ਪਰਚਾ ਕਿਉਂ ਦੇਣਾ ਚਾਹੁੰਦੀ ਹੈ ਸਰਕਾਰ ਤਾਕੇ 10 ਸਾਲਾਂ ਤੱਕ ਸਰਬਜੀਤ ਸਿੰਘ ਖਾਲਸਾ ਜੇਲ੍ਹ ਦੇ ਵਿੱਚੋਂ ਬਾਹਰ ਨਾ ਆਉਣ ਔਰ ਤਲਵੰਡੀ ਸਾਬੋ ਦਾ ਜਿਹੜਾ ਇਕੱਠ ਵੇਖ ਕੇ ਭਗਵੰਤ ਮਾਨ ਸਰਕਾਰ ਹਿੱਲ ਚੁੱਕੀ ਹੈ ਯਾਨੀ ਉਹਨਾਂ ਨੂੰ ਪਤਾ ਚੱਲ ਚੁੱਕਿਆ ਹੈ ਕਿ 2027 ਆਉਂਦੇ ਆਉਂਦੇ ਬਹੁਤ ਵੱਡਾ ਯਾਨੀ ਇੱਕ ਯੂਥ ਔਰ ਬਹੁਤ ਵੱਡੀ ਮਾਤਰਾ ਦੇ ਵਿੱਚ ਅਮਰਪਾਲ ਸਿੰਘ ਦੇ ਨਾਲ ਪੰਜਾਬ ਦੇ ਲੋਕ ਖੜ ਜਾਣਗੇ ਕਿਉਂਕਿ ਆਵਾਜ਼ ਇੱਕੋ ਹੀ ਆ ਪੰਜਾਬ ਦੇ ਲੋਕਾਂ ਦੀ ਕਿ 2027 ਦੇ ਵਿੱਚ ਮੁੱਖ ਮੰਤਰੀ ਦਾ ਸੀ ਬਦਲ ਨਹੀਂ ਹੈ ਪਰ ਮੁੱਖ ਮੰਤਰੀ ਭਾਈ ਅਮਰਪਾਲ ਸਿੰਘ ਨੂੰ ਬਣਾਉਣਾ ਚਾਹੁੰਦੀ ਹੈ ਪੰਜਾਬ ਦੀ ਆਵਾਮ ਕਿਉਂਕਿ ਤੁਸੀਂ ਵੀ ਜਾਣਦੇ ਹੋ ਸਾਰੇ ਪੰਜਾਬ ਵਾਲੇ ਕਿ ਦੋ ਘਰਾਂ ਤੋਂ ਅੱਕੇ ਹੋਏ ਲੋਕਾਂ ਨੇ ਭਗਵੰਤ ਮਾਨ ਨੂੰ ਚੁਣਿਆ ਸੀ ਤੇ ਭਗਵੰਤ ਮਾਨ ਨੇ ਪੰਜਾਬ ਪ੍ਰਤੀ ਕੀ ਕੀਤਾ ਇਹ ਵੀ ਤੁਹਾਡੇ ਸਾਹਮਣੇ ਆ ਬੀਤੇ ਦਿਨੀ ਜਿਹੜੀ ਕਾਉਂਸਟੇਬਲ ਦਾ ਮਾਮਲਾ ਆਇਆ ਸਾਹਮਣੇ ਬਠਿੰਡੇ ਵਾਲੀ ਜਿਹੜੀ ਥਾਰ ਵਾਲੀ ਕੁੜੀ ਫੜੀ ਜਾਂਦੀ ਹੈ ਚਿੱਟੇ ਸਮੇਤ ਉਹਦੇ ਉੱਤੇ ਕੋਈ ਬੁਲਡੋਜ਼ਰ ਨਹੀਂ ਚੱਲਿਆ ਕੋਈ ਕਾਨੂੰਨ ਪ੍ਰਕਿਰਿਆ ਨਹੀਂ ਉਨੀ ਵੀ ਚੱਲੀ ਜਿੰਨੀ ਹੋਣੀ ਚਾਹੀਦੀ ਸੀ ਕਾਰਵਾਈ ਹੋਣੀ ਨਹੀਂ ਹੋਈ ਔਰ ਫੇਰ ਇੱਕ ਕਤਲ ਹੋ ਜਾਂਦਾ ਇੱਕ ਪੁਲਿਸ ਮੁਲਾਜ਼ਮ ਦਾ ਜਿਹੜਾ ਇਹਨਾਂ ਦੇ ਸਰਪੰਚ ਬੰਨੀਓ ਕੀਤਾ ਜਾਂਦਾ ਉਹਦੇ ਉੱਤੇ ਵੀ ਕੋਈ ਕਾਰਵਾਈ ਨਹੀਂ ਹੋਈ ਹਲੇ ਤੱਕ ਔਰ ਉਸ ਤੋਂ ਬਾਅਦ ਬਹੁਤ ਸਾਰੀਆਂ ਬਹੁਤ ਸਾਰੀਆਂ ਜਾਨੀ ਘਟਨਾਮਾ ਹੁੰਦੀਆਂ ਪੰਜਾਬ ਦੇ ਅੰਦਰ ਔਰ ਉਸ ਤੋਂ ਬਾਅਦ ਆਜੋ ਜਿਵੇਂ ਕਰਨਲ ਦਾ ਮਾਮਲਾ ਹੋਇਆ ਸੀ ਉਹਦੀ ਪਤਨੀ ਅੱਜ ਤੱਕ ਜਾਨੀ ਆਪਣਾ ਸੰਘ ਪਾੜ ਲਿਆ ਉਹਨੇ ਬੋਲ-ਬੋਲ ਕੇ ਕਿ ਮੈਨੂੰ ਇਨਸਾਫ ਚਾਹੀਦਾ ਹੈ ਇੱਥੇ ਪੰਜਾਬ ਦੇ ਅੰਦਰ ਸਾਡੇ ਹਿੰਦੁਸਤਾਨ ਦੀ ਧਰਤੀ ਦੇ ਵਿੱਚ ਇੱਕ ਐਸੀ ਘਟਨਾ ਵਾਪਰ ਜਾਂਦੀ ਹੈ ਜਿਹਦੇ ਨਾਲ ਬਾਹਰਲੇ ਮੁਲਕ ਹੱਸਦੇ ਨੇ ਸਾਡੇ ਉੱਤੇ ਕਰਨਲ ਕੁੱਟਿਆ ਜਾਂਦਾ ਫੌਜ ਦਾ ਜਿਹਦੇ ਥੰਨੇ 1500 ਫੌਜੀ ਕੰਮ ਕਰਦੇ ਨੇ ਤਾਂ ਜਿਹੜੇ ਆਫੀਸਰਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਤੇ ਫਿਰ ਬਾਕੀਆਂ ਦੀ ਯਰਤ ਕੀ ਹੈ ਤੁਸੀਂ ਆਪਣੇ ਆਪ ਅੰਦਾਜ਼ੇ ਲਾ ਸਕਦੇ ਹੋ ਤਾਂ ਹੁਣ ਇੱਕ ਐਮਪੀ ਨੂੰ ਅਰੈਸਟ ਕਰਨ ਦੇ ਵਾਸਤੇ ਜਾਂ ਉਹਦੇ ਉੱਤੇ ਪਰਚਾ ਕਰਨ ਵਾਸਤੇ ਇੱਕ ਜਿਹੜੇ ਲੋਕ ਸਭਾ ਦੇ ਸਪੀਕਰ ਸਾਹਿਬ ਨੇ ਉਹਨਾਂ ਦੀ ਮਨਜ਼ੂਰੀ ਦੀ ਲੋੜ ਹੁੰਦੀ ਹੈ ਪਰ ਜਿਹੜਾ ਐਨਡੀਪੀਐਸ ਦਾ ਪਰਚਾ ਹੈ ਇਹਨੂੰ ਮਨਜ਼ੂਰੀ ਦੀ ਲੋੜ ਨਹੀਂ ਹੁੰਦੀ ਕਿਉਂਕਿ ਸਿੱਧਾ ਡਾਇਰੈਕਟ ਕਹਿ ਸਕਦੇ ਆ ਵੀ ਇਹਦੇ ਕੋਲੋਂ ਸਾਨੂੰ ਡਰੱਗ ਮਿਲੀ ਹੈ ਸਾਨੂੰ ਆ ਨਸ਼ਾ ਮਿਲੇ ਇਸ ਦੇ ਕੋਲੋਂ ਐਸ ਕਰਕੇ ਉਸਤੇ ਸਿੱਧੇ ਸਿੱਧਾ ਪਰਚਾ ਦਰਜ ਭਗਵੰਤ ਮਾਨ ਸਰਕਾਰ ਕਰਨਾ ਚਾਹੁੰਦੀ ਆ ਔਰ ਦੱਸਿਆ ਕਿਨੇ ਆ ਪੰਜਾਬ ਦੇ ਇੱਕ ਪੁਲਿਸ ਮੁਲਾਜ਼ਮ ਨੇ ਉਹਨੂੰ ਕਾਲ ਕਰਕੇ ਦੱਸਿਆ ਸਰਬਜੀਤ ਸਿੰਘ ਖਾਲਸਾ ਨੂੰ ਤਾਂ ਹੁਣ ਤੁਸੀਂ ਅੰਦਾਜ਼ਾ ਲਾ ਲਾ ਸਕਦੇ ਹੋ ਕਿ ਪੰਜਾਬ ਦੀ ਸਰਕਾਰ ਭਾਈ ਅਮਰਪਾਲ ਸਿੰਘ ਤੋਂ ਕਿਸ ਕਦਰ ਡਰ ਚੁੱਕੀ ਆ ਆਉਣ ਵਾਲੇ ਸਮੇਂ ਦੇ ਵਿੱਚ ਕੱਲੇ-ਕੱਲੇ ਬੱਚੇ ਦੀ ਇੱਕੋ ਹੀ ਆਵਾਜ਼ ਆ ਕਿ ਭਾਈ ਅਮਰਪਾਲ ਸਿੰਘ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਪਰ ਜਿਹੜੀ ਸਰਕਾਰ ਇਹ ਲਗਾਤਾਰ ਪਰਚੇ ਪਹਿਲਾਂ ਵੀ ਦਿੰਦੀ ਆ ਰਹੀ ਆ ਤੇ ਹੁਣ ਫੇਰ ਹੋਣਗੇ ਦੇਖੋ ਕਿੱਡੀ ਸ਼ਰਮ ਵਾਲੀ ਗੱਲ ਹੈ ਇੱਕ ਪਾਸੇ ਬੰਦਾ ਐਮਪੀ ਹੈ ਤਾਂ ਪੀਨੂ ਫੋਨ ਆ ਜਾਂਦਾ ਕਿ ਪੰਜਾਬ ਦੀ ਪੁਲਿਸ ਦੀ ਮੀਟਿੰਗ ਹੋ ਚੁੱਕੀ ਹੈ ਕਿ ਅਸੀਂ ਭਾਈ ਸਰਬਜੀਤ ਸਿੰਘ ਖਾਲਸਾ ਦੇ ਉੱਤੇ ਐਨਡੀਪੀਐਸ ਦਾ ਪਰਚਾ ਦੇਣਾ ਜਾਨੀ ਨਸ਼ਿਆਂ ਦਾ ਤਾਂ ਉਹਨਾਂ ਨੂੰ ਇੱਕ ਪੁਲਿਸ ਮੁਲਾਜ਼ਮ ਦੱਸਦਾ ਫਿਰ ਉਹ ਆਪਣੀ ਇੰਟਰਵਿਊ ਦਿੰਦੇ ਨੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਨਿਊਜ਼ ਦੇ ਉੱਤੇ ਤਾਂ ਹੁਣ ਤੁਸੀਂ ਪੰਜਾਬ ਵਾਲਿਓ ਇਹਨਾਂ ਅੰਦਾਜ਼ਾ ਲਾ ਲਓ ਮੇਰਾ ਵੀਰ ਕਿ ਜਿਹੜੀ ਸਰਕਾਰ ਅਸੀਂ ਬਾਈ ਦੇ ਵਿੱਚ ਲਿਆਂਦੀ ਹੈ ਉਹ ਕਿਸ ਕਦਰ ਸਾਡੇ ਲੋਕਾਂ ਦੇ ਨਾਲ ਸਾਡੇ ਜਿਹੜੇ ਹੱਕਾਂ ਦੇ ਵਿੱਚ ਬੋਲਣ ਵਾਲੇ ਲੀਡਰ ਨੇ ਉਹਨਾਂ ਦੇ ਨਾਲ ਕਿੱਡਾ ਵੱਡਾ ਯਾਨੀ ਖਲਵਾੜ ਕਰ ਸਕਦੀ ਹੈ ਇਹਦਾ ਕੋਈ ਅੰਦਾਜ਼ਾ ਹੀ ਨਹੀਂ ਕਿਸੇ ਨਾਲ ਕੁਝ ਵੀ ਵਾਪਰ ਸਕਦਾ ਹੈ ਇਹ ਉਹ ਸਰਕਾਰ ਹੈ ਜਿਹੜੀ ਜ਼ਾਲਮ ਹਕੂਮਤ ਅਸਲ ਦੇ ਵਿੱਚ ਕਿਹਾ ਜਾਂਦਾ ਅੰਗਰੇਜ਼ ਹਲੇ ਗਏ ਨਹੀਂ ਅੰਗਰੇਜ਼ ਹਲੇ ਪੰਜਾਬ ਦੇ ਵਿੱਚ ਤੇ ਹਿੰਦੁਸਤਾਨ ਦੇ ਵਿੱਚ ਮੌਜੂਦ ਨੇ ਜਿਹੜੇ ਕਿ ਇਹਨਾਂ ਦੀ ਸ਼ਕਲਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਤੁਸੀਂ ਇਸ ਗੱਲ ਦੇ ਹੱਕ ਵਿੱਚੋਂ ਤਾਂ ਵੀਡੀਓ ਨੂੰ ਮੇਰਾ ਵੀਰ ਬਹੁਤ ਜ਼ਿਆਦਾ ਸ਼ੇਅਰ ਕਰਨੀ ਹੈ ਕਿਉਂਕਿ ਗੱਲ ਹੱਕ ਦੀ ਹੈ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ